ਦੇਖੋ, ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਆਗੂ ਰੇਸ਼ਮ ਮਿੱਡਾ ਜੀ, ਸੁਰਿੰਦਰ ਲਾਧੂਕਾ ਜੀ, ਸਾਡੇ ਪ੍ਰਵੀਨ ਕੌਰ ਬਾਜੇਕੇ ਅਤੇ ਹੋਰ ਬਹੁਤ ਸਾਰੇ ਸਾਡੇ ਜਰਨੈਲ ਸਿੰਘ ਬਕੈਨ ਵਾਲਾ, ਪਵਨ ਲਾਧੂਕਾ ਅਤੇ ਹੋਰ ਜਿੰਨੇ ਸਾਡੇ ਸਤਿਕਾਰਯੋਗ ਆਗੂ ਲੰਮੇ ਸਮੇਂ ਤੋਂ ਕਿਸਾਨ ਲਹਿਰ 'ਚ ਕੰਮ ਕਰ ਰਹੇ ਸੀਗੇ। ਪਿਛਲੇ ਸਮੇਂ ਇਹਨਾਂ ਦੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨਾਲ ਕੁਛ ਮਤਭੇਦ ਹੋਏ ਜਿਹੜੇ ਹੱਲ ਨਹੀਂ ਹੋਏ, ਜਿਸ ਕਰਕੇ ਇਹ ਉਸ ਜਥੇਬੰਦੀ ਤੋਂ ਅਸਤੀਫਾ ਦਿੱਤਾ ਅਤੇ ਅੱਜ ਇਹਨਾਂ ਨੇ ਕਿਰਤੀ ਕਿਸਾਨ ਯੂਨੀਅਨ ਜਿਹੜੀ ਹੈਗੀ ਜੁਆਇਨ ਕੀਤੀ ਹੈ। ਤੋ ਸਾਡੇ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ ਜੀ, ਸਾਡੇ ਸੂਬਾਈ ਆਗੂ ਸਾਰੇ ਇੱਥੇ ਪਹੁੰਚੇ ਸੀ। ਸਾਰੇ ਇਹਨਾਂ ਸਤਿਕਾਰਯੋਗ ਆਗੂਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਜਥੇਬੰਦੀ ਦੇ ਵਿੱਚ, ਕਿਉਂਕਿ ਅੱਜ ਜਿਸ ਦੀਆਂ ਜਿਸ ਤਰ੍ਹਾਂ ਦੀਆਂ ਵੱਡੀਆਂ ਚੁਣੌਤੀਆਂ ਨੇ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਾਰਪੋਰੇਟ ਘਰਾਣਿਆਂ ਵੱਲੋਂ ਲਗਾਤਾਰ ਸਾਡੀਆਂ ਫਸਲਾਂ 'ਤੇ, ਸਾਡੀਆਂ ਜ਼ਮੀਨਾਂ 'ਤੇ ਸਰਕਾਰ ਦੀਆਂ ਨੀਤੀਆਂ ਕਰਕੇ ਲਗਾਤਾਰ ਹਮਲੇ ਜਾਰੀ ਆ। ਫ੍ਰੀ ਟਰੇਡ ਐਗਰੀਮੈਂਟ ਕਰਕੇ ਬਾਹਰੋਂ ਸਸਤਾ ਅਨਾਜ ਲਿਆ ਕੇ ਸਾਡੀ ਸਰਕਾਰੀ ਖਰੀਦ ਨੂੰ, ਸਾਡੀ ਕਿਸਾਨੀ ਨੂੰ ਲੱਕ ਤੋੜਨਾ ਚਾਹੁੰਦੇ ਆ। ਤਾਂ ਅਜਿਹੇ ਸਮੇਂ ਇਸ ਤਰ੍ਹਾਂ ਦੇ ਜਿਹੜੇ ਸਾਡੇ ਜ਼ਿੰਮੇਵਾਰ ਆਗੂਆਂ ਦਾ ਜਥੇਬੰਦੀ 'ਚ ਆਉਣਾ ਕਿਸਾਨ ਲਹਿਰ ਵਾਸਤੇ, ਕਿਰਤੀ ਕਿਸਾਨ ਯੂਨੀਅਨ ਵਾਸਤੇ ਇੱਕ ਸ਼ੁਭ ਸ਼ਗਨ ਆ। ਔਰ ਅਸੀਂ ਆਸ ਕਰਾਂਗੇ ਕਿ ਸਾਰੇ ਸਾਥੀ ਰਲ ਮਿਲ ਕੇ ਇਸ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਵੱਡੀ ਜਿਹੜੀ ਕਿਸਾਨ ਲਹਿਰ ਉਸਾਰਨ ਦੇ ਵਿੱਚ ਜਿਹੜਾ ਹੈਗਾ ਉਹ ਰੋਲ ਅਦਾ ਕਰਨਗੇ, ਤਾਂ ਜੋ ਕਿਸਾਨੀ ਦੇ ਉੱਪਰ ਜਿਹੜੇ ਵੱਡੇ ਹੱਲੇ ਹੋ ਰਹੇ ਹੈਗੇ ਉਹਨਾਂ ਨੂੰ ਪਿੱਛੇ ਮੋੜਿਆ ਜਾ ਸਕੇ।
ਲੰਬਾ ਸਮਾਂ ਅੱਜ ਮੀਟਿੰਗ ਚੱਲੀ ਹੈ ਤੇ ਕਿਸ ਤਰ੍ਹਾਂ ਦੇ ਮੁੱਦੇ ਵਿਚਾਰੇ ਗਏ ਅੱਜ ਇਸ ਮੀਟਿੰਗ ਦੇ ਵਿੱਚ?
ਦੇਖੋ, ਅੱਜ ਤਾਂ ਅਸੀਂ ਕਿਰਤੀ ਕਿਸਾਨ ਯੂਨੀਅਨ ਦੀ ਜੋ ਸਮਝ ਆ, ਜਿਹੜੇ ਮੁੱਦਿਆਂ ਤੋਂ ਲੜਦੀ ਹੈਗੀ ਆ, ਠੀਕ ਆ, ਉਹਦੇ 'ਤੇ ਜਿਹੜੀਆਂ ਵਿਚਾਰਾਂ ਕੀਤੀਆਂ ਨੇ।
ਜੀ,
ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੇ ਸਾਥੀ ਸ਼ਾਮਲ ਹੋਏ ਸੀ, ਜ਼ਿਲ੍ਹੇ ਦੀ ਮੀਟਿੰਗ ਕਰਕੇ ਪੂਰੀ ਇਸ fazilka ਜ਼ਿਲ੍ਹੇ ਦੀ, ਫਿਰੋਜ਼ਪੁਰ ਜ਼ਿਲ੍ਹੇ ਦੀ, ਇਸ ਇਲਾਕੇ ਦੀ ਜਿਹੜੀ ਹੈਗੀ ਆ ਕੀ ਕੀ ਮੁੱਦੇ ਆ, ਬਹੁਤ ਸਾਰੇ ਮੁੱਦੇ ਇਹਨਾਂ ਨੇ ਪਹਿਲਾਂ ਲਏ ਸੀ ਜਿਹੜੇ ਕਿ ਪੈਂਡਿੰਗ ਨੇ, ਉਹਨਾਂ ਇਸ਼ੂਜ਼ 'ਤੇ ਅਸੀਂ ਕੀ ਕਰਨਾ ਹੈਗਾ, ਜਥੇਬੰਦੀ ਦਾ ਕਿਵੇਂ ਵਿਸਥਾਰ ਕਰਨਾ, ਹੋਰ ਮੁੱਦਿਆਂ 'ਤੇ, ਪਰਾਲੀ ਦੇ ਮੁੱਦੇ 'ਤੇ ਜਿਵੇਂ ਕਿਸਾਨਾਂ ਨੂੰ ਸਰਕਾਰ ਤੰਗ ਕਰ ਰਹੀ ਆ, ਨਮੀ ਦੇ ਨਾਂ 'ਤੇ ਜਿਹੜੀ ਕਿ ਝੋਨੇ ਦੀ ਖਰੀਦ 'ਚ ਡਿੱਕੀ ਅੜਿੱਕੇ ਲੱਗ ਰਹੇ ਹੈਗੇ ਆ, ਇਹ ਸਾਰੇ ਮੁੱਦੇ ਅਸੀਂ ਜਲਦੀ ਅਗਲੇ ਦੋ ਚਾਰ ਦਿਨਾਂ 'ਚ ਮੀਟਿੰਗ ਕਰਕੇ ਉਹ 'ਚ ਜਿਹੜੇ ਵਿਚਾਰ ਕੇ ਅਗਲੀ ਰੂਪਰੇਖਾ ਅਸੀਂ ਉਹ ਤੋਂ ਬਾਅਦ ਜਿਹੜੀ ਹੈਗੀ ਐਲਾਨ ਆ ਉਹ ਕਰਾਂਗੇ।
ਵੱਡਾ ਮੁੱਦਾ ਸਰ ਇੱਕ ਹੜ੍ਹਾਂ ਦੇ ਪਾਣੀ ਦਾ ਬਣਿਆ। ਹੜ੍ਹ ਆਏ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਏ, ਉਸ ਤੋਂ ਬਾਅਦ ਹੁਣ ਫਿਰ ਪੱਚੀ ਦੇ ਵਿੱਚ ਆ ਗਏ। ਬਹੁਤ ਸਾਰੀ ਜੇ ਗੱਲ ਕਰੀਏ ਬਾਰਡਰ ਪੱਟੀ ਗੁਰਦਾਸਪੁਰ ਤੋਂ ਲੈ ਕੇ fazilka ਤੱਕ ਪ੍ਰਭਾਵਿਤ ਹੋਈ। ਸਰਕਾਰ ਨੇ ਐਲਾਨ ਕੀਤਾ ਸੀ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਨੂੰ ਜੋ ਵੀਹ ਹਜ਼ਾਰ ਸਰਕਾਰ ਮੰਨੀ ਆ ਮੁਆਵਜ਼ਾ ਦਿੱਤਾ ਜਾਏਗਾ, ਪਰ
ਮੁਆਵਜ਼ੇ ਦੀ ਗੱਲ ਕੀਤੀ ਗਈ ਸੀ।
ਹੂੰ
ਅਜੇ ਤੱਕ ਕੋਈ ਕਿਸੇ ਤਰ੍ਹਾਂ ਦਾ ਦਿਖਾਈ ਨਹੀਂ ਦੇ ਰਿਹਾ।
ਜ਼ਮੀਨੀ ਹਕੀਕਤ ਕੁਝ ਹੋਰ ਬਿਆਨ ਕਰ ਰਹੀ।
ਦੇਖੋ, ਪੰਜਾਬ ਸਰਕਾਰ, ਇਹ ਸਰਕਾਰ ਤਾਂ ਸਾਬਤ ਹੀ ਹੋ ਚੁੱਕਾ ਕਿ ਐਲਾਨਾਂ ਵਾਲੀ ਹੈ। ਛੱਬੀ ਸਤੰਬਰ ਨੂੰ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਡੇਲੀ ਮੀਡੀਆ ਬੁਲੇਟਿਨ ਜਾਰੀ ਕੀਤਾ, ਛੱਬੀ ਸਤੰਬਰ ਦੇ ਤੱਕ, ਜਿਹੜੇ ਕਿ ਇੱਕ ਸਤੰਬਰ ਅਗਸਤ ਤੋਂ ਲੈ ਕੇ ਛੱਬੀ ਸਤੰਬਰ ਤੱਕ ਸੀ, ਛੱਬੀ ਸਤੰਬਰ ਤੱਕ ਉਹਦੇ ਵਿੱਚ ਸਰਕਾਰ ਕਹਿ ਰਹੀ ਕਿ ਸਾਨੂੰ ਹਜੇ ਇਹ ਸਾਡੇ ਕੋਲ ਕੋਈ ਰਿਕਾਰਡ ਨਹੀਂ ਕਿ ਕਿੰਨੇ ਘਰ ਡਿੱਗੇ ਆ, ਸਾਡੇ ਕੋਲ ਕੋਈ ਰਿਕਾਰਡ ਨਹੀਂ ਕਿ ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ।
ਤੇ ਫਸਲਾਂ ਦੀ ਜਿਹੜੀ ਹੈਗੀ ਆ ਗਿਰਦਾਵਰੀ ਆ, ਉਹਦੇ ਜਿਹੜਾ ਵੀ ਇੰਨੀ ਗਿਰਦਾਵਰੀ ਹੋ ਗਈ, ਇੰਨਾ ਰਕਾ ਇੰਨਾ ਦੇਤਾ, ਪੰਦਰਾਂ ਤਰੀਕ ਤੋਂ ਮੁਆਵਜ਼ਾ ਦੇਵਾਂਗੇ। ਪਰ ਜਿਸ ਤਰ੍ਹਾਂ ਸਰਕਾਰ ਮੁਆਵਜ਼ਾ ਦੇਣ ਦੀ ਆ, ਖੁਦ ਪੈਸੇ ਮੰਗਣ ਲੱਗੀ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਹਰ ਰੋਜ਼ ਟੀ ਵੀ ਚੈਨਲਾਂ ਤੇ ਪੈਸੇ ਮੰਗਦੇ ਹੈਗੇ ਆ। ਤੇ ਪਿਛਲੀ ਵਾਰੀ ਜਿਵੇਂ ਹੁਣ ਇਸ ਵਾਰ ਹੜ੍ਹ ਦੀਆਂ ਫਸਲਾਂ ਤੇ ਕਣਕਾਂ ਵੇਲੇ ਗੜੇਮਾਰੀ ਹੋਈ ਆ, ਉਹ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਗਾ। ਤੋ ਇਹ ਸਰਕਾਰ ਸਿਰਫ ਐਲਾਨਾਂ ਵਾਲੀ ਹੈਗੀ ਆ। ਜਿੰਨੀ ਵੀ ਹੁਣ ਤੱਕ ਮਦਦ ਕੀਤੀ ਆ ਜਥੇਬੰਦੀਆਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਲੋਕਾਂ ਨੇ ਲੋਕਾਂ ਦੀ ਮਦਦ ਕੀਤੀ ਆ। ਸਰਕਾਰ ਮਦਦ ਕਰਨ ਦੀ ਬਜਾਏ ਸਰ ਲੋਕਾਂ ਤੋਂ ਪੈਸੇ ਜਿਹੜੀ ਮੰਗਦੀ ਨਜ਼ਰ ਜਿਹੜੀ ਹੈਗੀ ਆ ਉਹ ਆ ਰਹੀ ਆ। ਤੋ ਜੋ ਵੀ ਕੁਝ ਲੋਕਾਂ ਦਾ ਸੌਰ ਸਕਦਾ ਉਹ ਸੰਘਰਸ਼ ਰਾਹੀਂ ਸੌਰ ਸਕਦਾ। ਸਰਕਾਰ ਨੇ ਆਪਣੇ ਆਪ ਕੋਈ ਮੁਆਵਜ਼ਾ ਜਿਹੜਾ ਹੈਗਾ ਉਹ ਨਹੀਂ ਦੇਣਾ।
ਜਿਹੜੇ ਵੱਡੀ ਵਿਚਾਰਧਾਰਾ ਵਾਲੇ ਲੋਕ ਆ, ਸੋ ਵੱਡੀ ਵਿਚਾਰਧਾਰਾ ਰੱਖਦੇ ਆ, ਕਿਸਾਨਾਂ ਦਾ ਔਰ ਵੱਡੀ ਵਿਚਾਰਧਾਰਾ ਵਾਲੇ ਲੋਕਾਂ ਦਾ ਕਹਿਣਾ ਹੈ ਵੀ ਜਿਹੜੇ ਫਲੱਡ, ਜਿਹੜੇ ਫਲਾਨੈਂਡ ਹੈ, ਤੁਹਾਡਾ ਕੀ ਮੰਨਦਾ ਕਿ ਕਿਰਤੀ ਕਿਸਾਨ ਯੂਨੀਅਨ ਇਸ ਨੂੰ ਕਿਵੇਂ ਦੇਖਦੀ ਹੈ?
ਅਸੀਂ ਦੇਖਦੇ ਹਾਂ ਕਿ ਫਲੱਡ ਦੇ ਚਾਰ ਪਹਿਲੂ ਆ। ਇੱਕ ਤਾਂ ਜਿਹੜੀ ਦੁਨੀਆ ਪੱਧਰ ਤੇ ਗਲੋਬਲ ਵਾਰਮਿੰਗ ਹੋ ਰਹੀ ਹੈ, ਲਗਭਗ ਸਵਾ ਕਰੋੜ ਕਿੱਲਾ ਜਿਹਨੂੰ ਕਹਿਣਾ ਹੋਵੇ, ਸਵਾ ਕਰੋੜ ਕਿੱਲਾ ਜੰਗਲ ਹਰ ਸਾਲ ਦੁਨੀਆ ਤੋਂ ਕੱਟਿਆ ਜਾ ਰਿਹਾ, ਜਿਸ ਕਰਕੇ ਦੁਨੀਆ ਭਰ 'ਚ ਤਾਪਮਾਨ 'ਚ ਵਾਧਾ ਹੋ ਰਿਹਾ, ਹੜ੍ਹ ਸੋਕੇ ਸਾਰਾ ਕੁਝ ਕੁਦਰਤ ਜਿਹੜੇ ਗੰਭੀਰ ਵਿਗਾੜ ਆ ਰਹੇ ਆ ਉਹਦੇ ਕਰਕੇ ਹੋ ਰਿਹਾ।
ਜੀ।
ਤੁਸੀਂ ਦੇਖੋ ਕਿ ਸਾਢੇ ਪੰਜ ਸੌ ਐਮ ਐਮ ਐਵਰੇਜ ਬਾਰਿਸ਼ ਹੁੰਦੀ ਆ ਇੱਕ ਸਾਲ 'ਚ, ਪੂਰੇ ਸਾਲ 'ਚ ਪੰਜਾਬ ਦੇ ਵਿੱਚ, ਅਤੇ ਕੁੱਲੂ ਦੇ ਵਿੱਚ ਇਸ ਸਾਲ ਜੰਮੂ ਦੇ ਵਿੱਚ ਸਾਢੇ ਤਿੰਨ ਸੌ ਐਮ ਐਮ ਬਾਰਿਸ਼ ਸਿਰਫ ਇੱਕੋ ਦਿਨ ਹੋਈ ਹੈਗੀ ਆ। ਜਿਹੜਾ ਅਪਸਟਰੀਮ ਤੋਂ ਉੱਪਰ ਸਾਡੇ ਪਹਾੜੀ ਇਲਾਕੇ ਨੇ, ਉਹ ਇੱਕ ਇੰਨੀ ਤੇਜ਼ ਬਾਰਿਸ਼ ਹੋਣ ਦੇ ਨਾਲ, ਬੱਦਲ ਫਟਣ ਦੇ ਨਾਲ ਉਹ ਸਾਡੇ ਦਰਿਆਵਾਂ 'ਚ ਜਿਹੜਾ ਹੈਗਾ ਵੱਡੀ ਪੱਧਰ 'ਤੇ ਪਾਣੀ ਆਇਆ, ਜਿਸ ਕਰਕੇ ਸਾਡੇ ਜਿਹੜੇ ਦਰਿਆਵਾਂ ਦੇ ਕੰਢੇ ਇਲਾਕੇ ਸੀ ਉਹ ਜਿਹੜੇ ਸੀ ਉਹ ਡੁੱਬੇ ਆ। ਇੱਕ ਤਾਂ ਕੁਦਰਤ ਜਿਹੜਾ ਪੂਰੀ ਦੁਨੀਆ ਭਰ 'ਚ ਵਿਗਾੜ ਹੋ ਰਿਹਾ ਉਹਦੇ ਕਰਕੇ। ਮਾਹਰ ਤਾਂ ਇਹ ਮੰਨਦੇ ਕਿ ਅਗਲੇ ਸੌ ਡੇਢ ਸੌ ਸਾਲ ਤੱਕ ਮੁੰਬਈ ਵਰਗੇ ਜਾਂ ਹੋਰ ਜਿਹੜੇ ਸਮੁੰਦਰਾਂ ਦੇ ਕੰਢੇ ਸ਼ਹਿਰ ਆ ਉਹ ਡੁੱਬ ਜਾਣਗੇ, ਉਹ ਰਹਿਣੇ ਨਹੀਂ ਗੇ। ਇਸ ਪੱਧਰ ਤੱਕ ਜਿਹੜੇ ਗਲੇਸ਼ੀਅਰ ਪਿਘਲ ਰਹੇ ਹੈਗੇ ਆ, ਕੁਦਰਤ 'ਚ ਇੰਨਾ ਵਿਗਾੜ ਹੈਗਾ। ਦੂਸਰਾ ਜਿਵੇਂ ਹਿਮਾਚਲ ਵਰਗੇ ਪਹਾੜੀ ਇਲਾਕੇ ਆ, ਵੱਡੀ ਪੱਧਰ 'ਤੇ ਇਸ ਤਰ੍ਹਾਂ ਕਾਰਪੋਰੇਟ ਘਰਾਣੇ ਨੇ ਪਹਾੜੀਆਂ ਕੱਟੀਆਂ ਨੇ, ਸੜਕਾਂ ਕੱਢੀਆਂ ਨੇ, ਟਨਲ ਬਣਾਏ ਆ, ਹੋਟਲ ਬਣਾਏ ਆ, ਉਹ ਉਹ ਥਾਵਾਂ ਜਿੱਥੇ ਉਸਾਰੀ ਨਹੀਂ ਵੀ ਹੋ ਸਕਦੀ, ਪਹਾੜ ਜਿਹੜੇ ਸੀਗੇ ਉਹ ਕੱਟ ਕੇ ਲੰਡੇ ਕਰਤੇ। ਜੰਗਲ ਘਾਹ ਤੋਂ ਲੈ ਕੇ ਦਰਖਤ ਤੱਕ ਜੰਗਲ ਦੀ ਪਰਿਭਾਸ਼ਾ 'ਚ ਆਉਂਦਾ। ਜਦੋਂ ਬਾਰਿਸ਼ ਹੁੰਦੀ ਆ ਤਾਂ ਇਹ ਘਾਹ, ਦਰਖਤ ਇਹ ਸਾਰੇ ਪਾਣੀ ਦੀ ਰਫ਼ਤਾਰ ਨੂੰ ਸਲੋਅ ਕਰਦੇ। ਜਦੋਂ ਪਹਾੜ ਕੱਟੇ ਹੋਏ ਆ, ਜਦੋਂ ਬਾਰਿਸ਼ ਤੇਜ਼ ਹੁੰਦੀ ਆ, ਇੱਕ ਤਾਂ ਪਾਣੀ ਉਸੇ ਰਫ਼ਤਾਰ ਨਾਲ ਆਉਂਦਾ, ਫਿਰ ਉਹ ਕੱਟੇ ਦਰਖਤ ਜਿਹੜੇ ਪਹਾੜ ਹੈਗੇ ਆ ਉਹਨਾਂ ਦਾ ਬਹੁਤ ਸਾਰੀ ਗਾਰ ਜਿਹੜੀ ਖਿੱਚ ਕੇ ਨਾਲ ਲਿਆਉਂਦਾ, ਜਿਸ ਕਰਕੇ ਸਾਡੇ ਡੈਮਾਂ ਦੀ ਵੀਹ ਪਰਸੈਂਟ ਕਪੈਸਿਟੀ ਜਿਹੜੀ ਘੱਟ ਗਈ। ਤੋਂ ਦੂਸਰਾ ਕਾਰਨ ਇਹ ਹੈਗਾ। ਤੀਸਰਾ ਜਿਹੜੀ ਹੈਗੀ ਆ ਕਿ ਇਸ ਸਾਲ ਬਾਰਿਸ਼ ਵੀ ਜ਼ਿਆਦਾ ਹੋਈ। ਤੇ ਚੌਥਾ ਜਿਹੜਾ ਇਹ ਡੈਮਾਂ ਦੀ ਮਿਸਮੈਨੇਜਮੈਂਟ ਹੋਈ ਆ। ਡੈਮ ਵੀਹ ਸਤੰਬਰ ਤੱਕ ਭਰਨੇ ਹੁੰਦੇ, ਅਗਸਤ 'ਚ ਹੀ ਭਰੀ ਬੈਠੇ ਸੀਗੇ। ਮੌਸਮ ਵਿਭਾਗ ਨੇ ਬਹੁਤ ਬੇਹੁਦਾ ਕਿਸਮ ਦੀਆਂ ਭਵਿੱਖਬਾਣੀਆਂ ਕੀਤੀਆਂ। ਹੁਣ ਇਹ ਕਹਤਾ ਕਿ ਸੱਤ ਅੱਠ ਅਕਤੂਬਰ ਨੂੰ ਅੱਸੀ ਸਾਲ ਦਾ ਰਿਕਾਰਡ ਟੁੱਟ ਜਾਣਾ ਹੈਗਾ। ਉਹ ਡੈਮਾਂ 'ਚੋਂ ਪਾਣੀ ਘਟਾਤਾ, ਮੀਂਹ ਪਿਆ ਨਹੀਂ। ਹੁਣ ਪਹਿਲਾਂ ਪਾਣੀ ਛੱਡਤਾ, ਹੁਣ ਡੈਮਾਂ 'ਚੋਂ ਪਾਣੀ ਘਟ ਗਿਆ। ਹੁਣ ਡੈਮ ਨੂੰ ਇਹ ਫਿਕਰ ਆ ਕਿ ਗਰਮੀ 'ਚ ਦੇਣ ਜੋਗਾ ਪਾਣੀ ਨਹੀਂ ਸਟੋਰ ਕਰ ਸਕੇ ਅਸੀਂ। ਮੌਸਮ ਵਿਭਾਗ ਦੀਆਂ ਮਤਲਬ ਮੌਸਮ ਵਿਭਾਗ ਜੋਤਸ਼ੀਆਂ ਵਰਗਾ ਸੀ, ਉਹਦੀ ਇਸ ਤਰ੍ਹਾਂ ਦੀ ਭਵਿੱਖਬਾਣੀ ਸੀ। ਉਸ ਤੋਂ ਅੱਗੇ ਫਿਰ ਪੰਜਾਬ ਸਰਕਾਰ ਦੀ ਮੈਨੇਜਮੈਂਟ, ਨਾ ਸੇਮ ਨਾਲਿਆਂ ਦੀ ਖਲਾਈ ਕੀਤੀ ਇਹਨਾਂ ਨੇ, ਠੀਕ ਹੈ, ਨਾ ਸਾਡੇ ਮਤਲਬ ਦਰਿਆਵਾਂ ਦੀ ਡੀਸਿਲਟਿੰਗ ਕੀਤੀ ਹੈਗੀ ਆ। ਮਾਈਨਿੰਗ, ਨਜਾਇਜ਼ ਮਾਈਨਿੰਗ, ਉਹ ਰੇਤਾ ਕੱਢ ਕੱਢ ਕੇ ਮਤਲਬ ਜਿਹੜੇ ਦਰਿਆਵਾਂ ਦੇ ਵਹਿਣ ਜਿਹੜੇ ਹੈਗੇ ਆ ਮੋੜੀ ਜਾਂਦੇ ਹੈਗੇ ਆ, ਠੀਕ ਆ। ਫਿਰ ਜਦੋਂ ਹੁਣ ਪਾਣੀ ਛੱਡਣਾ ਹੈਗਾ, ਤੁਸੀਂ ਘੱਟੋ ਘੱਟ ਕੋਈ ਅਠਤਾਲੀ ਬਹੱਤਰ ਘੰਟੇ ਪਹਿਲਾਂ ਲੋਕਾਂ ਨੂੰ ਤਾਂ ਦੱਸ ਦਿਓ ਨਾ, ਲੋਕ ਘੱਟੋ ਘੱਟ ਆਪਦਾ ਜਿਹੜੇ ਪਸ਼ੂਆਂ ਨੂੰ ਬਚਾ ਸਕਦੇ ਆ, ਆਪਦੀ ਜਾਨ ਬਚਾ ਸਕਦੇ ਹੈਗੇ ਆ, ਫਸਲਾਂ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ ਹੈਗਾ। ਸਰਕਾਰ ਨੇ ਬਿਲਕੁਲ ਹੀ ਇਹ ਸਾਰਾ ਕੁਛ ਜਿਹਨੂੰ ਕਹਿੰਦੇ ਲੋਕਾਂ ਨੂੰ ਐਂ ਹੀ ਛੱਡਤਾ ਆਪਣੇ ਰਹਿਮੋ ਕਰਮ ਤੇ। ਤੋ ਇਹ ਸਾਰੇ ਚਾਰ ਪੰਜ ਪਹਿਲੂ ਆ, ਇਹਨਾਂ ਨੂੰ ਮਿਲਾ ਕੇ ਆਪਾਂ ਦੇਖੀਏ, ਠੀਕ ਹੈ, ਤਾਂ ਕੁੱਲ ਮਿਲਾ ਕੇ ਇਹੀ ਆ ਕਿ ਜਿਹੜੀ ਮੁਨਾਫਾ ਆਧਾਰਿਤ ਪ੍ਰਬੰਧ ਆ, ਉਹ ਕੁਦਰਤ ਨਾਲ ਖਿਲਵਾੜ ਕਰ ਰਿਹਾ, ਠੀਕ ਆ, ਔਰ ਇਹ ਉਹਦੇ 'ਚ ਮਨੁੱਖ ਦੇ ਬਣਾਏ ਹੋਏ ਪ੍ਰਬੰਧ ਦੇ ਬਣਾਏ ਹੋਏ ਹੜ੍ਹ ਆ, ਜਿਹਦਾ ਨੁਕਸਾਨ ਜਿਹੜਾ ਲੋਕ ਹੈਗੇ ਆ ਉਹ ਝੱਲ ਰਹੇ ਹੈਗੇ।
ਜੇ ਆਪਾਂ ਅ, ਗੱਲ ਕਰੀਏ ਖੇਤੀ ਨੀਤੀ ਦੀ, ਜੇਕਰ ਆਪਾਂ ਗੱਲ ਕਰੀਏ ਪੰਜਾਬ ਵਿੱਚ ਹਰੀ ਕ੍ਰਾਂਤੀ ਆਈ ਤਾਂ ਕਿਸਾਨ ਆਤਮ ਨਿਰਭਰ ਸੀ, ਪਰ ਅੱਜ ਕਿਹੜੇ ਹਾਲਾਤ ਪੈਦਾ ਕਰਤੇ ਸਰਕਾਰਾਂ ਵੱਲੋਂ ਕਿ ਜੇ ਹਾਸ਼ੀ ਰੱਖ ਕਿਸਾਨ ਨੂੰ ਖੜਾ ਕਰਤਾ, ਕਿਹੜੇ ਕਾਰਨ ਬਣੇ?
ਦੇਖੋ, ਸਰਕਾਰ ਦੇ ਜਿਹੜੀਆਂ ਨੀਤੀਆਂ, ਉਹਦੇ ਕੇਂਦਰ 'ਚ ਕਿਸਾਨ ਤਾਂ ਹੈ ਹੀ ਨਹੀਂ, ਉਹਦੇ ਕੇਂਦਰ 'ਚ ਤਾਂ ਕਾਰਪੋਰੇਟ ਘਰਾਣੇ ਆ। ਤੁਸੀਂ ਬਾਹਲੀ ਦੂਰ ਨਾ ਜਾਓ, ਕੁਝ ਸਾਲ ਪਹਿਲਾਂ ਮਾਰਕਫੈੱਡ ਦੇ ਜਿਹੜੀਆਂ ਸੀਗਾ ਸੋਹਣਾ ਘਿਓ ਆਉਂਦਾ ਸੀਗਾ, ਆਪਾਂ ਸਾਰੇ ਵੇਖਦੇ ਮਾਰਕਫੈੱਡ ਦਾ ਸੋਹਣਾ ਘਿਓ ਸੀ, ਮਾਰਕਫੈੱਡ ਦਾ ਗੁੜ ਸੀ, ਦਾਲਾਂ ਸੀ, ਠੀਕ ਆ। ਹੁਣ ਉਹ ਸਾਡੇ ਤੋਂ ਖਰੀਦ ਕੇ ਮਾਰਕਫੈੱਡ ਰਾਹੀਂ ਸਰਕਾਰੀ ਮਤਲਬ ਜਿਹੜੀਆਂ ਖਰੀਦ ਏਜੰਸੀਆਂ ਨੇ ਉਹਦੇ ਰਾਹੀਂ ਵੇਚਣ ਦੀ ਬਜਾਏ ਹੁਣ ਤਾਂ ਰਿਲਾਇੰਸ ਦੇ ਸ਼ੋਅਰੂਮ ਖੁੱਲ੍ਹੇ ਹੋਏ ਆ। ਨੜਿਨਵੇਂ ਰੁਪਏ ਦੀ ਮੱਕੀ ਦੀ ਛੱਲੀ ਆ, ਨੜਿਨਵੇਂ ਰੁਪਏ ਦੀਆਂ ਚਾਰ ਗੰਨੇ ਦੀਆਂ ਪੋਰੀਆਂ ਨੇ, ਠੀਕ ਆ, ਮਤਲਬ ਇੱਕ ਪੋਰੀ ਦੀਆਂ ਚਾਰ ਗਨੇਰੀਆਂ ਕਰਕੇ ਨੜਿਨਵੇਂ ਰੁਪਏ ਦੀਆਂ ਵੇਚ ਰਹੇ ਆ। ਯਾਨੀ ਕਿ ਖੁਰਾਕ ਦੇ ਵਿੱਚੋਂ ਅੰਨੇ ਮੁਨਾਫੇ ਕਾਰਪੋਰੇਟ ਘਰਾਣੇ ਕਮਾ ਰਹੇ ਹੈਗੇ ਆ, ਠੀਕ ਆ। ਉਹੋ ਹੀ ਜੇ ਸਰਕਾਰ ਖਰੀਦੇ, ਸਰਕਾਰ ਵੇਚੇ, ਉਹ ਮੁਨਾਫਾ ਸਰਕਾਰੀ ਖਜ਼ਾਨੇ ਜਾਊਗਾ, ਉਹੀ ਲੋਕਾਂ 'ਤੇ ਲੱਗ ਸਕਦਾ ਹੈਗਾ। ਪਰ ਸਰਕਾਰ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਲਈ ਸਭ ਕੁਝ ਕਰ ਰਹੀ ਹੈਗੀ ਆ। ਨੈਸਲੇ ਦੁਨੀਆ ਦੀ ਸਭ ਤੋਂ ਵੱਡੀ ਖੁਰਾਕ ਕੰਪਨੀ ਆ, ਠੀਕ ਆ, ਪੈਪਸੀਕੋ ਦੁਨੀਆ ਦੀ ਸਭ ਤੋਂ ਵੱਡੀ ਖੁਰਾਕ ਕੰਪਨੀ ਆ। ਕਰੋਨਾ ਦੇ ਦੌਰ 'ਚ ਜਦੋਂ ਸਾਰੇ ਕਾਰੋਬਾਰ ਡੁੱਬ ਰਹੇ ਸੀ, ਖੁਰਾਕ ਅਤੇ ਪਾਣੀ ਵਾਲੀਆਂ ਕੰਪਨੀਆਂ ਜਿਹੜੀਆਂ ਅਰਬਾਂ ਖਰਬਾਂ ਰੁਪਏ ਦੇ ਮੋਟੇ ਮੁਨਾਫੇ ਕਮਾ ਰਹੀਆਂ ਸੀ, ਠੀਕ ਆ। ਤੋ ਸਰਕਾਰ ਜਿਹੜੀ ਹੈਗੀ ਆ ਉਹ ਕਿਸਾਨਾਂ ਦੀ ਉਹਨੂੰ ਕੋਈ ਫਿਕਰ ਨਹੀਂ ਹੈ। ਕਿਸਾਨ ਦੀ ਮੱਕੀ ਜੇ ਬਾਰਾਂ ਪੰਦਰਾਂ ਰੁਪਏ ਵਿਕਦੀ ਹੈਗੀ ਆ, ਇਹਦਾ ਮਤਲਬ ਇਹ ਨਹੀਂ ਕਿ ਆਮ ਬੰਦੇ ਨੂੰ ਕੋਈ ਮੱਕੀ ਦਾ ਆਟਾ ਅਠਾਰਾਂ ਵੀਹ ਰੁਪਏ ਵਿਕ ਮਿਲ ਜਾਣਾ ਹੈਗਾ, ਉਹਨੂੰ ਓਨਾ ਹੀ ਮਹਿੰਗਾ ਹੀ ਮਿਲਣਾ ਹੈਗਾ, ਠੀਕ ਹੈ। ਤੋ ਕਿਸਾਨ ਤੋਂ ਤੁਸੀਂ ਇਹ ਦੇਖੋ ਕਿ ਸਾਡੇ ਤੋਂ ਕਣਕ ਖਰੀਦ ਲਈ, ਕਣਕ ਚੌਵੀ ਸੌ ਪੱਚੀ ਰੁਪਏ ਖਰੀਦ ਲਈ, ਉਹ ਕਣਕ ਦੇ ਵਿੱਚ ਪਾਇਆ ਕੀ ਆ? ਕਣਕ ਨੂੰ ਦੋ ਫਾੜ ਹੀ ਕੀਤਾ ਨਾ, ਦਲੀਆ ਦਲੀਆ ਦੋ ਫਾੜ ਕਰਕੇ ਦਲੀਆ ਬਣਾ ਤਾ, ਉਹੀ ਸੌ ਰੁਪਏ ਦਾ ਮਤਲਬ ਜਿਹੜਾ ਦਸ ਰੁਪਏ ਦਾ ਜਿਹੜਾ ਸੌ ਗ੍ਰਾਮ ਵਿਕ ਰਿਹਾ ਹੈਗਾ, ਉਹ ਕਣਕ ਸਾਡੀ ਦੋ ਫਾੜ ਕਰਕੇ ਪੈਕਟਾਂ 'ਚ ਪਾ ਕੇ ਉਹ ਸੌ ਉਹ ਸੌ ਰੁਪਏ ਵਿੱਚ ਹੀ ਜਾਂਦੀ ਹੈਗੀ, ਠੀਕ ਹੈ। ਤੋ ਉਹ ਕੰਪਨੀਆਂ ਮੋਟੇ ਮੁਨਾਫੇ ਕਮਾ ਰਹੀਆਂ ਨੇ, ਕਿਸਾਨਾਂ ਦੀਆਂ ਜਿਹੜੀਆਂ ਉਪਜਾਂ ਨੇ ਕੌਡੀਆਂ ਦੇ ਭਾਅ ਲੁੱਟੀਆਂ ਜਾ ਰਹੀਆਂ ਨੇ, ਠੀਕ ਆ। ਅਤੇ ਜਿਹੜਾ ਕੰਪਨੀਆਂ, ਕਿਉਂਕਿ ਅੱਜ ਜਿੰਨੇ ਹੈਗੀਆਂ ਇਨਪੁਟਸ ਨੇ, ਜਿਹਦੇ 'ਚ ਖਾਦਾਂ ਨੇ, ਰੇਹਾਂ ਸਪਰੇਆਂ ਨੇ, ਮਸ਼ੀਨਰੀ ਆ, ਉਹ ਸਾਰੀ ਕੰਪਨੀਆਂ ਬਣਾ ਰਹੀਆਂ ਨੇ।
ਉਹਨਾਂ ਦੀ ਜਿਹੜੇ ਰੇਟਾਂ ਰੇਟ ਹੈਗੇ ਆ ਉਹ ਚੀਤੇ ਦੀ ਰਫ਼ਤਾਰ ਤੇ ਆ, ਸਾਡੀਆਂ ਫਸਲਾਂ ਦੇ ਰੇਟ ਜਿਹੜੇ ਉਹ ਜੂੰ ਦੀ ਰਫ਼ਤਾਰ ਤੇ ਆ। ਜਿਸ ਕਰਕੇ ਇਹ ਜਿਹੜਾ ਗੈਪ ਆ, ਇਹੀ ਕਿਸਾਨੀ ਸਿਰ ਕਰਜ਼ੇ ਦਾ ਕਾਰਨ ਆ, ਇਹੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ ਕਾਰਨ ਆ, ਕਿਉਂਕਿ ਸਰਕਾਰ ਸਿਰਫ ਕਾਰਪੋਰੇਟ ਬਾਰੇ ਸੋਚਦੀ ਆ, ਕਿਸਾਨ ਦੇ ਉਹ ਹਿੱਤ ਬਾਰੇ ਜਿਹੜਾ ਹੈਗਾ ਨਹੀਂ ਸੋਚਦੀ।
ਸੈਂਟਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਕਰੋੜਾਂ ਰੁਪਇਆ ਪੰਜਾਬ ਨੂੰ ਦੇ ਦਿੱਤਾ ਭਗਵੰਤ ਮਾਨ ਸਾਹਿਬ ਨੂੰ, ਤੇ ਭਗਵੰਤ ਮਾਨ ਸਾਹਿਬ ਖੁਦ ਲੋਕਾਂ ਤੋਂ ਮੰਗ ਰਿਹਾ ਡੋਨੇਸ਼ਨ। ਤੁਸੀਂ ਪਹਿਲੇ ਵੀ ਗੱਲ ਕਰ ਚੁੱਕੇ ਹੋ। ਕਿਤੇ ਨਾ ਕਿਤੇ ਕਿੱਥੇ ਗੜਬੜ ਲੱਗਦੀ ਹੈ ਤੁਹਾਨੂੰ? ਲੱਗਦਾ ਹੈ ਵੀ ਪੰਜਾਬ ਕੋਲ ਪੈਸਾ ਆਇਆ, ਪੰਜਾਬ ਸਰਕਾਰ ਕੋਲ?
ਪੰਜਾਬ ਸਰਕਾਰ ਇਹ ਕਹਿੰਦੀ ਸੀ ਕਿ ਜਿਹੜਾ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੈਗਾ ਐਸ ਡੀ ਆਰ ਐਫ, ਉਹਦੇ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਹੈਗਾ। ਉੱਦਣ ਜਦੋਂ ਅਮਿਤ ਸ਼ਾਹ ਨੂੰ ਮਿਲ ਕੇ ਆਏ ਆ, ਉਸ ਤੋਂ ਬਾਅਦ ਜਿਵੇਂ ਮੁੱਖ ਮੰਤਰੀ ਸਾਹਿਬ ਦੀ ਬੋਲਬਾਣੀ ਸੀ, ਐਂ ਲੱਗਦਾ ਨਹੀਂ ਸੀ ਕਿ ਉਹ ਸੁਰਤ ਦੇ ਵਿੱਚ ਹੈਗਾ। ਬਹੁਤ ਸਾਰੇ ਪੱਤਰਕਾਰਾਂ ਨੂੰ ਤਾਂ ਐਂ ਲੱਗਦਾ ਸੀ ਜਿਵੇਂ ਉਹ ਨਸ਼ੇ ਦੀ ਹਾਲਤ ਦੇ ਵਿੱਚ ਹੋਣ। ਹੁਣ ਜੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਹੈਗਾ, ਸਾਨੂੰ ਐਂ ਲੱਗਦਾ ਕਿ ਕੇਜਰੀਵਾਲ ਐਂਡ ਪਾਰਟੀ ਨੇ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਇੱਧਰ ਉੱਧਰ ਕਿਤੇ ਖਰਚ ਲਿਆ, ਉਹ ਦੱਸੇ ਨਹੀਂ ਜਾ ਰਿਹਾ ਹੈਗਾ।
ਖਰਚ ਲਿਆ।
ਸਰਕਾਰ ਦੱਸੇ ਕਿ ਬਾਰਾਂ ਹਜ਼ਾਰ ਕਰੋੜ ਜਿਹੜਾ ਲੋਕਾਂ ਨੂੰ ਰਾਹਤ ਦੇਣ ਲਈ ਸਟੇਟ ਦਾ ਮਤਲਬ ਸਟੇਟ ਡਿਜ਼ਾਸਟਰ ਰਿਲੀਫ ਫੰਡ ਸੀਗਾ, ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੇ ਆ ਹੈਗਾ? ਜੇ ਹੈਗਾ ਤੇ ਦਿਓ ਲੋਕਾਂ ਨੂੰ, ਵੰਡ ਦਿਓ ਜਿਹੜੇ ਹੜ੍ਹ ਪੀੜਤ ਹੈਗੇ ਆ। ਜੇ ਨਹੀਂ ਹੈਗਾ ਦੱਸੋ ਕਿੱਥੇ ਆ, ਜੇ ਲਾਇਆ ਤੇ ਹੋਰ ਕਿਤੇ ਕਿੱਥੇ ਲਾਇਆ ਹੈਗਾ।
ਜੀ।
ਤਾਂ ਇਹ ਸਰਕਾਰ ਜਿਹੜੀ ਉੱਤੇ ਗੋਲ ਗੱਲਾਂ ਜਿਹੜੀ, ਉਧਰ ਵੀ ਮੁੱਖ ਮੰਤਰੀ ਸਾਹਿਬ ਨੇ ਇਸ ਸਵਾਲ ਦਾ ਜਿਹੜਾ ਜਵਾਬ ਹੈਗਾ ਉਹ ਨਹੀਂ ਦਿੱਤਾ। ਖੇਤੀ ਨੀਤੀ ਦਾ ਖਰੜਾ ਤਾਂ ਸਾਡੇ ਕੋਲੇ ਆਇਆ, ਠੀਕ ਆ। ਅਸੀਂ ਤਾਂ ਜਦੋਂ ਕੇਂਦਰ ਸਰਕਾਰ ਮਾਰਕੀਟਿੰਗ ਪਾਲਿਸੀ ਲੈ ਕੇ ਆਈ ਆ, ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਮੀਟਿੰਗ ਬੁਲਾਈ, ਅਸੀਂ ਕਿਹਾ ਵੀ ਅਸੀਂ ਤੁਹਾਡੇ ਕੋਲ ਸਾਡਾ ਸਾਡੇ ਕੋਲ ਤੁਹਾਡਾ ਖੇਤੀਬਾੜੀ ਖਰੜਾ ਆ ਗਿਆ, ਤੁਸੀਂ ਸਾਨੂੰ ਕੋਈ ਪੰਦਰਾਂ ਵੀਹਾਂ ਦਿਨਾਂ ਬਾਅਦ ਸਾਰੀਆਂ ਜਥੇਬੰਦੀਆਂ ਨੂੰ ਟਾਈਮ ਦਿਓ, ਸਾਡੇ ਇਤਰਾਜ਼ ਲੈ ਲਓ ਇਹਦੇ 'ਤੇ, ਸਾਨੂੰ ਇਹ 'ਚ ਕੀ ਕੀ ਗਲਤ ਲੱਗਦਾ, ਸਾਡੇ ਇਤਰਾਜ਼ ਨੋਟ ਕਰਕੇ ਉਹਨੂੰ ਸੋਧ ਲਓ ਨੀਤੀ ਨੂੰ ਅਤੇ ਲਾਗੂ ਕਰੋ। ਤੇ ਉਹ ਲਾਗੂ ਅੱਜ ਤੱਕ ਜਿਹੜੀ ਹੈਗੀ ਨਹੀਂ ਕੀਤੀ। ਅਸਲ 'ਚ ਸਰਕਾਰ ਕੀ, ਹੁਣ ਦੇਖ ਲਓ ਚੌਥਾ ਸਾਲ, ਚਾਰ ਸਾਲ ਸਰਕਾਰ ਦੇ ਲੰਘ ਚੱਲੇ ਆ। ਅਗਲੀ ਸਰਕਾਰ ਜਿਹੜੀ ਆਊਗੀ ਉਹਨਾਂ ਨੇ ਕਹਿਣਾ ਉਹ ਤਾਂ ਪਿਛਲੀ ਸਰਕਾਰ ਦੀ ਬਣਾਈ ਸੀ, ਉਹ ਆਪਦੀ ਕਮੇਟੀ ਬਿਠਾ ਦੇਣ ਬਿਠਾ ਦੇਣਗੇ। ਆ ਇਹ ਇਹੋ ਜਿਹਾ ਹਾਲ ਖੇਤੀ ਨੀਤੀ ਦਾ ਹੈਗਾ। ਸਰਕਾਰ ਅਸਲ ਦੇ ਵਿੱਚ ਕੀ ਆ ਕਿ ਲੋਕਾਂ ਨੂੰ ਮੂਰਖ ਬਣਾਉਣ ਲਈ ਇਸ ਤਰ੍ਹਾਂ ਦੇ ਟ੍ਰਿਕ ਕਰਦੀ ਆ, ਕਮੇਟੀਆਂ ਬਣਾਉਂਦੀ ਔਰ ਰਿਪੋਰਟਾਂ ਦੇਈ ਜਾਂਦੀ ਹੈਗੀ ਆ, ਪਰ ਯਾਨੀ ਕਿ ਅੱਗੇ ਵਧਣ ਨੂੰ ਬਿਲਕੁਲ ਵੀ ਉਹ ਤਿਆਰ ਜਿਹੜੀ ਉਹ ਨਹੀਂ ਹੈਗੀ। ਦੇਖੋ, ਬੀਜੇਪੀ ਦੀ ਤਾਂ ਸ਼ੁਰੂ ਤੋਂ ਨੀਤੀ ਇਹੀ ਰਹੀ ਆ, ਲੋਕਾਂ ਦੇ ਮੁੱਦਿਆਂ ਨੂੰ ਘੱਟੇ ਰੋਲ ਕੇ ਧਰਮ ਜਾਤ ਦੇ ਨਾਂ 'ਤੇ ਜਿਹੜਾ ਹੈਗਾ ਲੜਾਉਣਾ। ਪਰ ਜ਼ਿਆਦਾ ਜ਼ਰੂਰੀ ਇਹ ਹੈਗਾ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਮੁੱਦਿਆਂ 'ਤੇ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰਨਾ ਚਾਹੀਦਾ। ਪਿਛਲੇ ਦਿਨੀ fazilka ਦੇ ਵਿੱਚ ਸਾਡੀ ਕਿਰਤੀ ਕਿਸਾਨ ਯੂਨੀਅਨ, ਵਿਦਿਆਰਥੀ ਜਥੇਬੰਦੀ, ਨੌਜਵਾਨ ਜਥੇਬੰਦੀ, ਪੰਜਾਬ ਸਟੂਡੈਂਟ ਯੂਨੀਅਨ, ਨੌਜਵਾਨ ਭਾਰਤ ਸਭਾ ਨੇ ਪਿੰਡਾਂ 'ਚ ਬਹੁਤ fazilka ਇਲਾਕੇ 'ਚ ਕੰਮ ਕੀਤਾ ਔਰ ਤਿੰਨ ਤਰੀਕ ਨੂੰ ਅਸੀਂ ਵੱਡਾ ਇਕੱਠ ਵੀ ਇਸ ਮੁੱਦੇ 'ਤੇ ਕੀਤਾ ਸੀ। ਤੋ ਹੜ੍ਹ, ਜਿੰਨਾ ਚਿਰ ਹੜ੍ਹਾਂ ਦੀ ਸਮੱਸਿਆ ਨਹੀਂ ਹੱਲ ਹੁੰਦੀ ਗੀ, ਰਾਹਤ ਚਲੋ ਲੋਕਾਂ ਨੂੰ ਦੇਣੀ ਚਾਹੀਦੀ ਹੈ, ਪਰ ਜਿਹੜੀ ਹੜ੍ਹਾਂ ਦੀ ਸਮੱਸਿਆ ਹੈਗੀ ਉਹ ਹੱਲ ਕਰਾਉਣ ਦੇ ਲਈ ਸਾਨੂੰ ਪੱਕੇ ਹੱਲ ਦੇ ਲਈ ਸੰਘਰਸ਼ ਦੇ ਮੈਦਾਨ 'ਚ ਨਿੱਤਰਨਾ ਚਾਹੀਦਾ ਹੈਗਾ। ਸਰਕਾਰਾਂ ਨੇ ਤਾਂ ਇਹ ਕੁਛ ਜਿਹੜਾ ਹੈਗਾ ਜਾਂ ਪਾਰਟੀਆਂ ਨੇ ਤਾਂ ਇਹ ਕੁਛ ਕਰੀ ਜਾਣਾ ਹੈਗਾ, ਅਸਲ ਮੁੱਦੇ ਹੱਲ ਜਿਹੜੇ ਹੈਗੇ ਉਹ ਸੰਘਰਸ਼ ਦੇ ਮੈਦਾਨ ਵਿੱਚ ਹੀ ਹੋਣੇ ਆ।
ਦੇਖੋ ਜੀ ਸਾਥੀਓ, ਅਸੀਂ ਲੰਬਾ ਸਮਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ 'ਚੋਂ ਕੰਮ ਕੀਤਾ ਹੈ। ਜਦੋਂ ਅਸੀਂ ਕ੍ਰਾਂਤੀਕਾਰੀ ਦਾ ਅਪਰੋਚ ਇੱਥੇ ਮਤਲਬ ਕਿ ਸਟਾਰਟ ਕੀਤਾ ਸੀ ਜੁਆਇਨ ਕਰਕੇ, ਉਦੋਂ ਅਸੀਂ ਲਗਭਗ ਇੱਥੇ ਦਸ ਕੇ ਬਾਰਾਂ ਬੰਦੇ ਸੀ, ਜ਼ਿਆਦਾ ਨਹੀਂ ਸੀ ਇੱਥੇ ਉਹਨਾਂ ਦਾ ਕੋਈ ਆਧਾਰ।
ਉੱਤੇ ਚਲਦੇ ਚਲਦੇ ਅਸੀਂ ਕਾਫੀ ਮਿਹਨਤ ਕੀਤੀ, ਜਿਹਦੇ 'ਚੋਂ ਕਾਫੀ ਸੰਯੋਗ ਅਸੀਂ ਮਤਲਬ ਘਰੋਂ ਪੈਸਾ ਵੀ ਖਰਚ ਕੀਤਾ, ਸਾਰਾ ਕੁਛ ਹੀ ਲਾਇਆ ਉਹਦੇ 'ਚੋਂ ਕਰਦੇ ਅਸੀਂ ਚੰਗਾ ਵਧੀਆ ਮਤਲਬ ਕਿ ਕੀਤਾ ਸੀ, ਖੜ੍ਹਾ ਹੋ ਗਿਆ। ਉਹ ਤੋਂ ਬਾਅਦ ਜਦੋਂ ਨਵੇਂ ਨਵੇਂ ਐਡ ਹੁੰਦੇ ਤਾਂ ਬੜਾ ਵਧੀਆ ਲੱਗਦਾ ਹੈ ਵੀ ਜਥੇਬੰਦੀ ਬਹੁਤ ਮਤਲਬ ਕਿ ਵਧੀਆ ਨੇਕ ਹੈ, ਨੇਕ ਵਿਚਾਰਾਂ ਵਾਲੀ ਹੈ, ਲੋਕਾਂ ਦੇ ਹਿੱਤਾਂ ਲਈ ਲੜਦੀ ਹੈ। ਬਾਕੀ ਇਹਦੇ 'ਚ ਅਸੀਂ ਇਹ ਉਹਨਾਂ ਦੀ ਬਦਨਾਮੀ ਤਾਂ ਨਹੀਂ ਕਰਾਂਗੇ, ਕਿਉਂਕਿ ਲ ਲੰਬਾ ਸਮਾਂ ਅਸੀਂ ਉਹਨਾਂ 'ਚੋਂ ਕੰਮ ਕੀਤਾ, ਸਟੇਟ ਕਮੇਟੀ 'ਚੋਂ ਕਾਫੀ ਮਤਭੇਦ ਆਏ, ਅਸੀਂ ਆਪ ਦੀ ਗੱਲ ਰੱਖਦੇ ਰਹੇ, ਪਰ ਉਹਨਾਂ ਵੱਲੋਂ ਉਹਦਾ ਜਵਾਬ ਹੀ ਦਿੱਤਾ ਗਿਆ, ਉਹਨਾਂ ਨੇ ਕੋਈ ਗੌਰ ਨਹੀਂ ਕੀਤੀ, ਜਿਹਦੇ ਚਲਦੇ ਸਾਨੂੰ ਲਗਭਗ ਇੱਕ ਸਾਲ ਹੋ ਗਿਆ ਸੀ ਉਹਦੇ 'ਚੋਂ ਅਸਤੀਫਾ ਦੇ ਕੇ ਘਰ ਬੈਠ ਗਏ ਸੀ। ਫਿਰ ਵੀ ਅਸੀਂ ਸਟਰਗਲ ਕਰਦੇ ਰਹੇ ਉਹਦੇ 'ਚੋਂ ਵੀ ਸ਼ਾਇਦ ਹੋ ਸਕਦਾ ਵੀ ਮਤਲਬ ਕਿ ਇਹਦਾ ਉਹ ਹੱਲ ਕਰ ਲੈਣ, ਜੋ ਉਹਦੇ 'ਚੋਂ ਮਤਭੇਦ ਹੈ ਉਹਨੂੰ ਸਹੀ ਕਰਕੇ ਅਤੇ ਅਸੀਂ ਦੁਬਾਰਾ ਜੁਆਇਨ ਉਹਦੇ 'ਚੋਂ ਕਰ ਜਾਈਏ, ਮਗਰ ਉਹ ਨਹੀਂ ਹੋਇਆ, ਜਿਹਦੇ ਚਲਦੇ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਅਸੀਂ ਬਾਂਹ ਫੜੀ ਹੈ। ਔਰ ਉਹ ਸਾਡੀ ਸਟੇਟ ਕਮੇਟੀ ਕਿਰਤੀ ਕਿਸਾਨ ਯੂਨੀਅਨ ਦੀ ਸਰਦਾਰ ਨਿਰਭੈ ਸਿੰਘ ਢੁੱਡੀਕੇ ਔਰ ਸਾਥੀ ਰਜਿੰਦਰਦੀਪ ਸਿੰਘ ਵਾਲਾ ਜਨਰਲ ਸਕੱਤਰ ਪੰਜਾਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਜੁਆਇਨ ਕੀਤੀ ਹੈ।
ਪਹਿਲਾਂ ਵੀ ਸਟੇਜ ਤੋਂ ਜਦੋਂ ਕਵਰੇਜ ਹੋਈ ਉਦੋਂ ਵੀ ਐਲਾਨ ਕੀਤਾ ਸੀ ਕਿ ਮੈਂ ਜ਼ਿੰਦਗੀ ਦਾ ਸਾਰਾ ਜਿਹੜਾ ਹਿੱਸਾ ਆ, ਨੌਜਵਾਨ ਲਾਈਫ ਤੋਂ ਲੈ ਕੇ ਅੱਜ ਤੱਕ ਏਕੜ ਸੱਤਰ ਸਾਲ ਮੇਰੀ ਉਮਰ ਹੋ ਗਈ ਹੈ ਅਤੇ ਲਗਾਤਾਰ ਸੱਚ ਦੀ ਖਾਤਰ ਜਥੇਬੰਦੀ 'ਚ ਕੰਮ ਕੀਤਾ ਆ। ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ 'ਚ ਕਾਫੀ ਮਤਭੇਦ ਹੈਗੇ, ਉਹਦਾ ਮੈਂ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਕੁਛ ਗੱਲਾਂ ਜਿਹੜੀਆਂ ਹੁੰਦੀਆਂ ਨੇ, ਮੈਂ ਦੋ ਗੱਲਾਂ ਨਾਲ ਹੀ ਮਤਲਬ ਗੱਲ ਨੂੰ ਨਿਬੇੜਦਾ ਕਿ ਮੈਂ ਲਗਾਤਾਰ ਸਟੇਟ ਦਾ ਆਗੂ ਸੀਗਾ, ਸਟੇ ਸੂਬਾ ਮੀਤ ਪ੍ਰਧਾਨ। ਇਹ ਮਸਲਾ ਸਾਡਾ ਇੱਕ ਇੱਕ ਚੌਵੀ ਤੋਂ ਸ਼ੁਰੂ ਹੋਇਆ। ਉਹਨੂੰ ਅਸੀਂ ਮਤਲਬ ਬੜੀ ਮਤਲਬ ਚੰਗੇ ਢੰਗ ਨਾਲ ਆਪਦੀ ਸਟੇਟ ਕਮੇਟੀ ਦੇ ਵਿੱਚ ਬਹਿ ਕੇ ਉਹਨੂੰ ਵਿਚਾਰਦੇ ਰਹੇ, ਨਾਲ ਇਹ ਕਰਦੇ ਰਹੇ ਵੀ ਯਾਰ ਡਾਕਟਰ ਸਾਹਿਬ ਨੂੰ ਅਸੀਂ ਬੇਨਤੀ ਵੀ ਕਰਦੇ ਰਹੇ ਵੀ ਡਾਕਟਰ ਸਾਹਿਬ ਇਸ ਮਸਲਾ ਗੰਭੀਰ ਹੋ ਜਾਣਾ ਆ। ਮੈਂ ਲਗਭਗ ਛੱਬੀ ਸੱਤ ਚੌਵੀ ਨੂੰ ਡਾਕਟਰ ਸਾਹਿਬ ਨੂੰ ਇਹ ਵੀ ਕਹਿ ਤਾ ਸੀਗਾ ਵੀ ਡਾਕਟਰ ਸਾਹਿਬ ਜੇ ਤੁਸੀਂ ਇਸ ਮਸਲੇ ਨੂੰ ਨਹੀਂ ਨਿਬੇੜਦੇ ਤਾਂ ਇਸ ਜਥੇਬੰਦੀ 'ਚ ਫੁੱਟ ਪੈ ਜਾਣੀ ਹੈ। ਅਤੇ ਉਹੋ ਹੀ ਹੋਇਆ ਕਿ ਲਗਭਗ ਪੌਣੇ ਦੋ ਸਾਲ ਹੋ ਗਏ ਹੈ, ਕਈ ਮੀਟਿੰਗਾਂ ਹੋਈਆਂ ਸਟੇਟ ਕਮੇ ਬਾਡੀ ਦੀਆਂ, ਉਹਦੇ 'ਚ ਅਸੀਂ ਆਪਦੀ ਗੱਲ ਰੱਖਦੇ ਰਹੇ ਅਤੇ ਉਹਦੇ 'ਚ ਇੱਕ ਜਿਹੜਾ ਕਿ ਕਿਸੇ ਦੀ ਮਤਲਬ ਸਪੋਰਟ ਕਰਨਾ, ਰਿਆਇਤ ਦਿਲੀ, ਡਾਕਟਰ ਸਾਹਿਬ ਰਿਆਇਤ ਦਿਲੀ 'ਤੇ ਮਤਲਬ ਕੰਮ ਲੈਂਦੇ ਰਹੇ, ਜਿਹਦੇ ਕਰਕੇ ਉਹਨਾਂ ਨੇ ਕੁਝ ਸਾਥੀਆਂ ਨਾਲ ਰਿਆਇਤ ਕੀਤੀ, ਸਾਡੇ ਨਾਲ ਮਤਲਬ ਰਿਆਇਤ ਦੇ ਉਲਟ ਚੱਲੇ, ਸਾਡੇ ਨਾਲ ਇਨਸਾਫ ਦੇਣ ਦੀ ਗੱਲ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਮਜਬੂਰੀ ਵੱਸ ਜਥੇਬੰਦੀ ਛੱਡਣੀ ਪਈ, ਕਿਉਂਕਿ ਕਾਫੀ ਲੰਮਾ ਸਮਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ 'ਚ ਕੰਮ ਕੀਤਾ ਬਤੌਰ ਸੂਬਾ ਮੀਤ ਪ੍ਰਧਾਨ ਦੇ। ਕਈ ਘੋਲ ਵੀ ਲੜੇ ਹੈ, ਕਈ ਜਿੱਤਾਂ ਵੀ ਪ੍ਰਾਪਤ ਹੁੰਦੀਆਂ। ਇਹ ਜਿਹੜੀ ਕਿ ਜਥੇਬੰਦੀ ਇਹ ਨਹੀਂ ਹੁੰਦਾ ਵੀ ਅਸੀਂ ਜ਼ਰੂਰੀ ਘੋਲ ਜਿੱਤਣੇ ਹੀ ਹੁੰਦੇ, ਕਈ ਵਾਰ ਇਹੋ ਜਿਹੇ ਮਤਲਬ ਸਟੇਜ ਆ ਜਾਂਦੀ ਹੈ, ਅਸੀਂ ਮਤਲਬ ਉਸ ਘੋਲ ਤੋਂ ਪਿੱਛੇ ਵੀ ਹਟਣਾ ਪੈਂਦਾ ਹੈ। ਤਾਂ ਉਸ ਕੁਛ ਕਾਰਨ ਹੈ ਜਿਹਦੇ ਕਰਕੇ ਅਸੀਂ ਉਸ ਜਥੇਬੰਦੀ ਨੂੰ ਛੱਡ ਕੇ ਅਤੇ ਅੱਜ ਕਿਰਤੀ ਕਿਸਾਨ ਯੂਨੀਅਨ ਜਥੇਬੰਦੀ 'ਚ ਅਸੀਂ ਸ਼ਾਮਲ ਹੋਏ ਹਾਂ ਅਤੇ ਅਸੀਂ ਵਾਅਦਾ ਕਰਦੇ ਹਾਂ, ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ, ਪਹਿਲਾਂ ਵੀ ਅਸੀਂ ਮਨ ਤਨ ਅਤੇ ਧਨ ਨਾਲ ਸੇਵਾ ਕੀਤੀ ਹੈ ਲੋਕਾਂ ਦੀ, ਹੁਣ ਵੀ ਅਸੀਂ ਮਨ ਧਨ ਦੇ ਨਾਲ ਸੇਵਾ ਕਰਾਂਗੇ।